ਸੀ, ਸਾਡੇ ਨਾਲ ਕੋਈ ਪਾਰਟੀ ਦਾ ਝੰਡਾ ਨਹੀਂ। ਅਸੀਂ ਪ੍ਰਧਾਨ ਜੀ ਨੂੰ ਰਿਕੁਐਸਟ ਕੀਤੀ, ਰਾਜਾ ਵੜਿੰਗ ਜੀ ਨੂੰ, ਵੀ ਪ੍ਰਧਾਨ ਜੀ, ਇਹ ਆਮ ਬੰਦਿਆਂ ਦਾ ਪ੍ਰੋਟੈਸਟ ਆ, ਤੁਹਾਡੇ ਜਾਣ ਨਾਲ ਉਹ ਕਾਂਗਰਸੀ ਦਾ ਰੂਪ ਦੇ ਦਿੰਦੇ ਆ। ਇਹ ਆਮ ਜਨਤਾ, ਆਮ ਨੌਜਵਾਨਾਂ ਦਾ ਇਸ ਕਰਕੇ ਨਹੀਂ ਆ। ਉਹ ਐਮਐਸਪੀ ਦੀ ਲੜਾਈ ਕਿਸਾਨ ਲੜਨਗੇ, ਲੇਕਿਨ ਜਿਹੜਾ ਉਹਨਾਂ ਤੇ ਤਸ਼ੱਦਦ ਹੋ ਰਹੀ ਆ, ਜਿਹੜੇ ਉਹਨਾਂ ਤੇ ਪੈਲਟ ਗਨ ਵਰਤੇ ਜਾ ਰਹੇ ਆ, ਉਹ ਤਾਂ ਇਹ ਸਰਕਾਰਾਂ ਵਰਤ ਰਹੀਆਂ। ਉਹਦੇ ਬਾਰੇ ਕਿਉਂ ਨਹੀਂ ਮੀਡੀਆ ਬੋਲ ਰਿਹਾ? ਕਿਉਂ ਨਹੀਂ ਆਮ ਬੰਦਾ ਬੋਲ ਰਿਹਾ? ਕਿਉਂ ਨਹੀਂ ਦੁਕਾਨਦਾਰ ਬੋਲ ਰਿਹਾ? ਉਸ ਚੀਜ਼ ਦੇ ਵੱਲ ਧਿਆਨ ਦੇਣ ਨੂੰ ਇਹ ਖੱਟਰ ਨੂੰ ਜਗਾ ਆਏ ਆ ਵੀ ਤੂੰ ਹਟ ਜਾ, ਆਪਣੀ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਤਾਂ ਕਿਤੇ ਇਹ ਨਾ ਹੋਵੇ ਮੋਰਚਾ ਤੇਰੇ ਵੱਲ ਨੂੰ ਆ ਜਾਏ ਇੱਥੇ ਔਰ ਤੇਰਾ ਘਰੋਂ ਨਿਕਲਣਾ ਔਖਾ ਹੋ ਜੇ। ਤੂੰ ਸਾਨੂੰ ਰੋਕ ਨਹੀਂ ਸਕਦਾ ਦਿੱਲੀ ਜਾਣ ਤੋਂ।
ਜਿਸ ਤਰ੍ਹਾਂ ਦੇ ਪ੍ਰਦਰਸ਼ਨ ਕਰਦੇ ਦਰਮਿਆਨ।
ਦੇਖੋ, ਅਸੀਂ ਪੀਸਫੁਲ ਪ੍ਰੋਟੈਸਟ ਕਰਨ ਲਈ, ਆਪਣਾ ਪ੍ਰੋਟੈਸਟ ਰਜਿਸਟਰ ਕਰਾਉਣ ਲਈ ਇੱਥੇ ਹਿੰਦੁਸਤਾਨ ਦੇ ਝੰਡੇ ਫੜ ਕੇ ਆਏ ਸੀ ਤਾਂ ਕਿ ਅਸੀਂ ਇਹਨਾਂ ਨੂੰ ਜਗਾ ਸਕੀਏ ਵੀ ਕਿਉਂਕਿ ਦੇਸ਼ ਦੇ ਵਿੱਚ ਤਾਨਾਸ਼ਾਹੀ ਦਾ ਇਹ ਹਾਲਾਤ ਨਹੀਂ ਹੋਣੇ। ਤਾਨਾਸ਼ਾਹੀ ਇਹ ਇਹ ਨਾਜ਼ੀਜ਼ ਨੇ ਕਿਸੇ ਟਾਈਮ ਜਰਮਨ ਦੇ ਵਿੱਚ ਕੀਤਾ ਸੀ ਔਰ ਉਹਨਾਂ ਦੇ ਹਾਲਾਤ ਦੇਖ ਲਓ ਕੀ ਹੋਏ। ਅੱਜ ਤੁਸੀਂ ਉਧਰ ਨੂੰ ਤੁਰ ਪਏ ਆ। ਸੋ ਇਸ ਕਰਕੇ ਖੱਟੜ ਸਰਕਾਰ ਨੂੰ ਇਹ ਵਾਰਨਿੰਗ ਆ ਕਿ ਤੁਸੀਂ ਇਹ ਕੰਮ ਨਾ ਕਰੋ, ਇਹਨਾਂ ਨੂੰ ਪੀਸਫੁਲੀ ਪ੍ਰੋਟੈਸਟ ਜਿਹੜਾ ਕਰਨ ਦਿਓ।
ਕੱਲ੍ਹ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਦਿੱਲੀ ਕੂਚ ਦੇ ਲਈ, ਉਸ ਤੋਂ ਪਹਿਲਾਂ ਪ੍ਰਬੰਧ ਕਹਿੰਦੇ ਹੋਰ ਟਾਈਟ ਕਰ ਲਏ ਗਏ ਨੇ ਕਿਸਾਨਾਂ ਦੇ ਲਈ।
ਨਹੀਂ, ਪ੍ਰਬੰਧ ਡੈਮੋਕ੍ਰੇਸੀ ਦੇ ਵਿੱਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਅਸੀਂ ਵੀ ਉਹੀ ਗੱਲ ਕਹਿਣ ਇੱਥੇ ਆਏ ਸੀ। ਅਸੀਂ ਕੋਈ ਕਿਸੇ ਨੂੰ, ਅਸੀਂ ਤਾਂ ਸਾਡੇ ਕੋਲ ਹਿੰਦੁਸਤਾਨ ਦੇ ਝੰਡੇ ਸੀ, ਅਸੀਂ ਸਿਰਫ ਤੇ ਸਿਰਫ ਇਹ ਪ੍ਰੋਟੈਸਟ ਰਜਿਸਟਰਡ ਕਰਨ ਆਏ ਸੀ ਵੀ ਹਾਂ ਬਈ ਇਹ ਕੰਮ ਨਾ ਕਰੋ ਤੁਸੀਂ।
ਤੇ ਹੁਣ ਬੜੇ ਗੁਪਚੁਪ ਤਰੀਕੇ ਨਾਲ ਇੱਥੇ ਪੰਜਾਬ ਯੂਥ ਕਾਂਗਰਸ, ਚੰਡੀਗੜ੍ਹ ਪੁਲਿਸ ਕਹਿ ਰਹੀ ਹੈ ਕਿ ਪ੍ਰੋਟੋਕਾਲ ਦੇ ਹਿਸਾਬ ਨਾਲ ਇਸ ਤਰ੍ਹਾਂ ਦਾ ਪ੍ਰੋਟੈਸਟ ਨਹੀਂ ਕਰ ਸਕਦੇ, ਪਹਿਲੇ ਇੰਟੀਮੇਸ਼ਨ ਦੇਣੀ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ।
ਕਿਉਂ ਨਹੀਂ ਕਰ ਸਕਦੇ? ਅਸੀਂ ਤਾਂ ਬੇਸਿਕਲੀ ਅਸੀਂ ਤਾਂ ਸਿਰਫ ਬਹਿ ਕੇ, ਅਸੀਂ ਤਾਂ ਇੱਥੇ ਬਹਿ ਕੇ ਪ੍ਰੋਟੈਸਟ ਕਰਨ ਆਏ ਸੀ, ਲੇਕਿਨ ਇਹਨਾਂ ਨੇ ਜੋ ਇੱਥੇ ਸਾਡੇ ਨਾਲ ਕੀਤਾ ਉਹੋ ਹੀ ਲਗਭਗ ਇਹ ਸ਼ੰਭੂ ਬਾਰਡਰ ਤੇ ਕਰ ਰਹੇ, ਉਹੀ ਖਨੌਰੀ ਬਾਰਡਰ ਤੇ ਕਰ ਰਹੇ ਆ। ਇਹ ਅਸਲੀ ਗੱਲ ਹੈ ਕਿ ਮੋਦੀ ਜਿਹੜਾ ਇਹਦਾ ਬਿਲਕੁਲ ਇਹ ਲੜਾਈ ਹਾਰ ਰਹੇ ਆ, ਇਹ ਦੇਸ਼ ਨੂੰ ਇਕੱਠਾ ਨਹੀਂ ਰੱਖ ਰਹੇ ਔਰ ਆਉਣ ਵਾਲਾ ਸਮਾਂ ਇਹਨਾਂ ਲਈ ਚੰਗਾ ਨਹੀਂ ਹੋਊਗਾ ਜਿਹੋ ਜਿਹਾ ਬਿਹਾਰ ਇਹ ਵਿਹਾਰ ਕਰ ਰਹੇ ਆ।
ਕਿਸੇ ਮੀਟਿੰਗ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਹੀਂ ਪਹੁੰਚਦੇ, ਕਿਵੇਂ ਦੇਖਦੇ ਹੋ? ਜਿਹੜੀਆਂ ਸੈਂਟਰ ਸਰਕਾਰ ਨਾਲ ਮੀਟਿੰਗਾਂ ਹੋ ਵੀ ਰਹੀਆਂ, ਪਹੁੰਚਦੇ ਨਹੀਂ ਕੋਈ ਵੀ, ਇਹ ਕੀ ਕਾਰਨ?
ਕਿਸੇ ਵੀ ਮੀਟਿੰਗ 'ਚ ਨਹੀਂ ਹੁੰਦਾ।
ਨਹੀਂ ਨਹੀਂ, ਉਹਦੇ ਵਿੱਚ ਕੋਈ ਮਤਲਬ ਹੀ ਨਹੀਂ ਹੈ। ਭਗਵੰਤ ਮਾਨ ਤਾਂ, ਕੇਜਰੀਵਾਲ ਤਾਂ ਉਹਨਾਂ ਦੀ ਬੀ ਟੀਮ ਹੈ, ਬੀ ਟੀਮ ਵੀ ਨਹੀਂ, ਏ ਟੀਮ ਹੈ। ਉਹਨਾਂ ਨੇ ਸੱਤ ਸੱਤ ਜ਼ਿਲ੍ਹਿਆਂ ਦਾ ਸਾਡਾ ਅਲੱਗ-ਅਲੱਗ ਸ਼ਹਿਰਾਂ ਦਾ ਇੰਟਰਨੈਟ ਬੰਦ ਕਰ ਦਿੱਤਾ, ਲੇਕਿਨ ਇਹਨਾਂ ਨੂੰ ਇਹ ਕਹਿੰਦਾ ਮੈਂ ਤਾਂ ਪੰਜਾਬ ਨਾਲ ਖੜਾ।
ਉਹ ਕਹਿੰਦੇ ਉਹ ਤਾਂ ਸੈਂਟਰ ਨੇ ਬੰਦ ਕੀਤਾ ਸੀ, ਨਹੀਂ ਬੰਦ ਕੀਤਾ।
ਬਈ ਗੱਲਾਂ ਬਾਤਾਂ ਬਈ ਇਹਨਾਂ ਨੇ ਲਿਖਿਆ, ਬਹੁਤ ਲੋਕਾਂ ਦੇ, ਬਹੁਤ ਯੰਗਸਟਰ ਦੇ ਇਹਨਾਂ ਨੇ ਪੇਜ ਬੰਦ ਕਰ ਦਿੱਤੇ। ਮੀਡੀਆ ਵੀ ਅੱਜ ਚੁੱਪ ਕਰਕੇ ਬੈਠਾ। ਔਰ ਮੈਂ ਤੁਹਾਡਾ ਧੰਨਵਾਦ ਵੀ ਕਰਦਾ, ਤੁਸੀਂ ਅੱਜ ਆਏ ਹੋ। ਆਪਣੇ ਮੀਡੀਆ ਹਾਊਸਸ ਨੂੰ ਵੀ ਕਹੋ, ਕਿਉਂਕਿ ਤੁਹਾਡੇ ਬੱਚੇ ਵੀ ਇੱਥੇ ਰਹਿਣੇ ਆ, ਆਪਾਂ ਸਾਰਿਆਂ ਨੇ ਇੱਥੇ ਰਹਿਣਾ। ਇਸ ਕਰਕੇ ਸਮਾਜ ਦੇ ਵਿੱਚ ਆਪਾਂ ਤਕੜੇ ਹੋ ਕੇ ਡੈਮੋਕ੍ਰੇਸੀ ਨੂੰ ਬਚਾਈਏ, ਇਹ ਤੁਹਾਡਾ ਸਾਰਿਆਂ ਦਾ ਔਰ ਸਾਡਾ ਵੀ ਫਰਜ਼ ਬਣਦਾ। ਅੱਜ ਅਸੀਂ ਹਿੰਦੁਸਤਾਨ ਇੱਥੇ ਕੀ ਕਰਨ ਆ ਗਏ? ਅਸੀਂ ਹਿੰਦੁਸਤਾਨ ਦਾ ਝੰਡਾ ਲੈ ਕੇ ਆ ਗਏ ਵੀ ਤਾਂ ਕਿ ਜਿਹੜੀ ਬਾਬਾ ਸਾਹਿਬ ਅੰਬੇਦਕਰ ਨੇ ਜਿਹੜਾ ਸੰਵਿਧਾਨ ਸਾਡੇ ਲਈ ਲਿਖਿਆ ਸੀ, ਅਸੀਂ ਉਹਦੀ ਪਾਲਣਾ ਕਰਵਾਉਣ ਲਈ ਅਸੀਂ ਆਪਣਾ ਮਾੜਾ ਮੋਟਾ ਯੋਗਦਾਨ ਤਾਂ ਪਾਈਏ, ਅਸੀਂ ਆਵਾਜ਼ ਬਣੀਏ।
ਅਸੀਂ ਇਸ ਕਰਕੇ ਆਏ ਸੀ, ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਆਏ।
ਕਿਸਾਨਾਂ ਵੱਲੋਂ ਅ, ਜਿਹੜਾ ਫਾਰਮੂਲਾ ਦਿੱਤਾ ਗਿਆ ਸੀ, ਉਹਨਾਂ ਨੇ ਰਿਜੈਕਟ ਕਰਤਾ, ਕੱਲ ਦਿੱਲੀ ਕੂਚ ਕੀਤਾ ਜਾਣਾ।
ਕਿਸਾਨ ਮੈਂ ਕਹਿਣ ਡਿਆ ਜਿਹੜੀ ਐਮਐਸਪੀ ਦੀ ਗੱਲ ਆ, ਕਿਉਂਕਿ ਐਕਸਪਰਟਸ ਨਾਲ ਕਰਨੀ ਚਾਹੀਦੀ ਆ, ਕਿਸਾਨ ਜਥੇਬੰਦੀਆਂ ਨਾਲ ਕਰਨੀ ਚਾਹੀਦੀ ਆ, ਉਹਦੇ 'ਚ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਪਰ ਅਸੀਂ ਤਾਂ ਸਿਰਫ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਹਮੇਸ਼ਾ ਇੱਕ ਵੇ ਦਿੱਤਾ ਜਾਂਦਾ ਵੀ ਹਾਂ ਵੀ ਤੁਸੀਂ ਆਪਣਾ ਜਾ ਕੇ ਪ੍ਰੋਟੈਸਟ ਰਜਿਸਟਰ ਕਰੋ। ਬਟ ਇਹ ਸਰਕਾਰ ਦੇ ਹਾਲਾਤ ਤਾਂ ਇਹੋ ਜਿਹੇ ਆ, ਅਸੀਂ ਇਹ ਇਹ ਸਰਕਾਰ ਦੇ ਹਾਲਾਤ ਇਹੋ ਜਿਹੇ, ਕਹਿੰਦੇ ਤੁਸੀਂ ਬੋਲ ਵੀ ਨਹੀਂ ਸਕਦੇ, ਉਹਦੇ ਵਿੱਚ ਡਾਇਰੈਕਟਲੀ ਗੋਲੀਆਂ ਮਾਰ ਰਹੇ ਆ। ਸੋ ਮੇਰਾ ਖਿਆਲ ਆ ਇਹੋ ਜਿਹੇ ਹਾਲਾਤ ਜਿਹੜੇ ਆ ਉਹ ਦੇਸ਼ ਲਈ ਬਹੁਤ ਮਾੜੇ ਆ।
ਕੱਲ ਕਿਸਾਨ
ਸਰ, ਕਾਂਗਰਸ ਦੀ ਕਾਂਗਰਸ ਦੀ ਰਣਨੀਤੀ ਕੀ ਹੈ ਹੁਣ, ਜਿੱਦਾਂ ਅੱਜ ਤੁਸੀਂ ਪ੍ਰੋਟੈਸਟ ਕੀਤਾ ਹੈ,
ਅਸੀਂ ਕਾਂਗਰਸ ਵੱਲੋਂ ਨਹੀਂ ਆਏ, ਅਸੀਂ ਅਸੀਂ ਬੇਸਿਕਲੀ ਇੱਕ ਸਿਟੀਜ਼ਨ ਦੇ ਤੌਰ ਤੇ ਆਏ ਆ, ਇੱਕ ਆਪਣੀ, ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਕਿਸੇ ਪਾਰਟੀ ਨਾਲ ਜੋੜ ਦਿੱਤਾ ਜਾਂਦਾ, ਕਿਸੇ ਸਮੁਦਾਇ ਨਾਲ ਜੋੜ ਦਿੱਤਾ ਜਾਂਦਾ, ਪਰ ਅਸੀਂ ਨਾ ਕਿਸੇ ਪਾਰਟੀ ਵੱਲੋਂ ਆਏ ਆ, ਲੇਕਿਨ ਅਸੀਂ ਸਿਟੀਜ਼ਨਸ ਆਫ this country, ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਅਸੀਂ ਉਹਦੇ ਕਰਕੇ ਇੱਥੇ ਆਏ ਆ।
ਪ੍ਰਗਟ ਸਿੰਘ ਜੀ, ਕਾਂਗਰਸ ਅ, ਅ, ਜ- ਕਿਸਾਨ ਜਥੇਬੰਦੀਆਂ ਕਹਿੰਦੀਆਂ ਸਾਨੂੰ ਤਿੰਨ ਤਿੰਨ ਘੰਟੇ ਵੇਟ ਕਰਾਇਆ ਜਾਂਦਾ, ਛੇ ਵਜੇ ਦਾ ਟਾਈਮ ਦਿੱਤਾ ਜਾਂਦਾ, ਸਾਢੇ ਅੱਠ ਨੌ ਵਜੇ ਤੱਕ
ਨਾਰਾਜ਼ਗੀ ਜਤਾਈ ਹੈ।
ਇਹ ਨਾ ਇਹ ਸਿਰਫ ਟਾਈਮ ਬਾਏ ਕਰ ਰਹੇ ਆ ਕਿਸਾਨ ਜਥੇਬੰਦੀਆਂ ਨੂੰ।
ਮੀਟਿੰਗ ਸ਼ੁਰੂ ਹੁੰਦੀ।
ਦੇਖੋ, ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ, ਜਿਹੜੇ ਇੰਟੈਲੈਕਚੁਅਲਸ ਆ, ਸਿਆਣੇ ਬੰਦੇ ਆ, ਸਾਨੂੰ ਆਉਣ ਵਾਲੇ ਸਮੇਂ ਨੂੰ ਵਿਜ਼ੂਅਲਾਈਜ਼ ਕਰਕੇ ਜਿਹੜਾ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ, ਤਾਂ ਕਿ ਅਸੀਂ ਕਿਸੇ ਵੀ ਭੁਲੇਖੇ 'ਚ ਨਾ ਰਹੀਏ। ਕਿਉਂਕਿ ਪਹਿਲਾਂ ਦੋ ਸਾਲ ਪਹਿਲਾਂ ਵੀ ਗਰੰਟੀ ਆਈ, ਕਿਉਂਕਿ ਮੋਦੀ ਦੀ ਅੱਜ ਤੱਕ ਕਿਹੜੀ ਗਰੰਟੀ ਆ ਜਿਹੜੀ ਪੂਰੀ ਹੋਈ? ਸਿਰਫ ਅਖਬਾਰਾਂ ਦੀਆਂ ਗਰੰਟੀਆਂ, ਸਿਰਫ ਸਿਰਫ ਸੋਸ਼ਲ ਮੀਡੀਆ ਦੀਆਂ ਗਰੰਟੀਆਂ। ਭਗਵੰਤ ਮਾਨ ਦੀ ਅੱਜ ਤੱਕ ਕਿਹੜੀ ਗਰੰਟੀ? ਕਹਿੰਦਾ ਮੈਂ ਪੰਜਾਬ ਨਾਲ ਖੜਾ। ਬਈ ਪੰਜਾਬ, ਬਈ ਸੱਤਾਂ ਸੱਤਾਂ ਜਿਹੜੇ ਸਾਡੇ ਹੈਗੇ ਜ਼ਿਲ੍ਹੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇੰਟਰਨੈਟ ਬੰਦ ਹੈ। ਸਾਡੇ ਕਿਸਾਨਾਂ ਦੇ ਆਣ ਕੇ ਗੋਲੀਆਂ ਸਾਡੀ ਜ਼ਮੀਨ ਤੇ ਮਾਰਦੇ ਆ, ਤਾਂ ਫਿਰ ਪੰਜਾਬ ਨਾਲ ਕਹਿੰਦਾ ਖੜਾ। ਅੱਜ ਤੱਕ ਕੋਈ ਕੇਸ ਰਜਿਸਟਰਡ ਹੋਇਆ? ਅੱਜ ਤੱਕ ਕੋਈ ਕੇਸ ਰਜਿਸਟਰਡ ਨਹੀਂ ਹੋਇਆ। ਬਾਰਡਰ ਕ੍ਰਾਸ ਹੋ ਰਿਹਾ, ਔਰ ਬਾਰਡਰ ਤੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਆ ਵੀ ਜਿੱਦਾਂ ਇਹ ਪਤਾ ਨਹੀਂ ਕੋਈ ਅਲੱਗ ਕੌਮ ਆ। ਇਹ ਯਾਰ ਇਹ ਕਿਸਾਨ ਜਿਹੜਾ ਪੂਰੇ ਹਿੰਦੁਸਤਾਨ ਦਾ ਕਿਸਾਨ ਹੈ, ਉਹਦੀ ਜਿਹੜੀ ਫਾਈਨੈਂਸ਼ੀਅਲ ਹਾਲਤ ਆ ਉਹਦੇ ਤੇ ਅੱਜ ਤਬਸਰਾ ਹੋਣ ਦੀ ਜ਼ਰੂਰਤ ਆ, ਉਹਨਾਂ ਨੂੰ ਤਕੜਾ ਕਰਨ ਦੀ ਜ਼ਰੂਰਤ ਆ। ਉਹਨਾਂ ਨੇ ਵੀ ਬੱਚੇ ਪਾਲਣੇ, ਉਹਨਾਂ ਨੇ ਬੱਚੇ ਪੜਾਉਣੇ ਆ। ਲੇਕਿਨ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਹਦੇ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈ, ਉਹਦੇ ਤੇ ਬੇਸਿਕ ਗੱਲ ਕਰਨ ਨੂੰ ਤਿਆਰ ਨਹੀਂ ਹੈ।
ਪ੍ਰਗਟ ਸਿੰਘ, ਅੱਜ ਤੁਹਾਡੇ ਵੀ ਅ, ਪੱਗ ਲਹਿ ਗਈ ਅੱਜ। ਸੈਂਟਰ ਜਦੋਂ ਅ, ਅੰਦੋਲਨ ਹੁੰਦਾ, ਉੱਥੇ ਪ੍ਰੋਟੈਸਟ ਕੀਤਾ ਜਾਂਦਾ ਬਾਰਡਰਾਂ ਦੇ ਉੱਤੇ, ਉੱਥੇ ਪੱਗਾਂ ਲਹਿ ਜਾਂਦੀਆਂ। ਤੁਹਾਨੂੰ ਲੱਗਦਾ ਕੀ ਆ ਵੀ ਵਤੀਰਾ ਪੁਲਿਸ ਦਾ ਜੋ ਹੈਗਾ ਉਹ ਕਿਵੇਂ?
ਵਤੀਰਾ ਪੁਲਿਸ ਦਾ ਨਹੀਂ, ਵਤੀਰਾ ਇਹਨਾਂ ਸਰਕਾਰਾਂ ਦਾ। ਇਹ ਪੁਲਿਸ ਵਾਲੇ ਤਾਂ ਬੇਸਿਕਲੀ ਇਹ ਤਾਂ ਹਰ ਸਰਕਾਰ ਦੇ ਹੁੰਦੇ ਆ, ਇਹਨਾਂ ਨੂੰ ਤਾਂ ਜੋ ਹੁਕਮ ਹੁੰਦੇ ਆ ਉਹ ਇਹ ਵਜਾਉਂਦੇ ਆ। ਅਦਰਵਾਈਜ਼ ਅਸਲੀ ਗੱਲ ਹੈ, ਡੈਮੋਕ੍ਰੇਸੀ ਦੇ ਵਿੱਚ ਕਦੀ ਇਹ ਹੋਇਆ ਨਹੀਂ ਹੈ। ਹਿੰਦੁਸਤਾਨ ਦੀ ਹਿਸਟਰੀ ਦੇ ਪਝੱਤਰ ਸਾਲਾਂ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੋਈ ਜੋ ਅੱਜ ਇਹ ਮੋਦੀ ਸਰਕਾਰ ਔਰ ਇਹ ਮਾਨ ਸਰਕਾਰ ਜਿਹੜੀ ਕੇਜਰੀਵਾਲ ਦੀ ਸਰਕਾਰ ਹੈ, ਇਹ ਦੋਨੇ ਹੀ ਇੱਕ ਦੂਸਰੇ ਦੀ ਥਾਲੀ ਦੇ ਚੱਟੇ ਬੱਟੇ ਆ, ਦੋਨੇ ਇੱਕ ਦੂਸਰੇ ਨੂੰ ਸਪੋਰਟ ਕਰਦੇ ਆ ਤਾਂ ਕਿ ਡੈਮੋਕ੍ਰੇਸੀ ਨੂੰ ਤਹਿਸ ਨਹਿਸ ਕੀਤਾ ਜਾ ਸਕੇ।
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਕਹਿੰਦੇ ਕਹਿੰਦੇ ਐਮਐਸਪੀ ਨੂੰ ਲੈ ਕੇ ਤਾਂ ਜਿਹੜੀ ਮੀਟਿੰਗ ਹੋ ਰਹੀ ਹੈ, ਐਮਐਸਪੀ ਦੀ ਮੀਟਿੰਗ ਉਹ 'ਚ ਮੈਂ ਵੀ ਆ, ਕਹਿੰਦੇ ਅਸੀਂ ਉਹ 'ਚ ਕੁਝ ਨਹੀਂ ਕਰ ਸਕਦੇ।
ਖੱਟੜ ਸਰਕਾਰ ਮੁਰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਗੋਲੀ।
ਗੋਲੀਆਂ ਚਲਾਉਣੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਮੈਂ ਮੈਂ ਇਹਨਾਂ ਦੀ ਜਿਹੜੀ ਮਿਨਿਸਟਰ ਹੈ ਅਨਮੋਲ ਗਗਨਮਾਨ, ਮੈਂ ਉਹਨੂੰ ਤਾਂ ਸਮਝ ਸਕਦਾ ਵੀ ਉਹਨੂੰ ਸਮਝ ਨਹੀਂ ਹੈ, ਲੇਕਿਨ ਭਗਵੰਤ ਮਾਨ ਤਾਂ ਕਹਿੰਦਾ ਸੀ ਬਾਈ ਫਸਲਾਂ ਤੇ ਅਸੀਂ ਐਮਐਸਪੀ ਦਵਾਂਗੇ, ਅੱਜ ਤੱਕ ਦੇਤੀ? ਉਹ ਤਾਂ ਉਹ ਤਾਂ ਉਹਨਾਂ ਦਾ ਹੱਥ ਠੋਕਾ ਬਣਿਆ ਬੈਠਾ, ਉਹ ਤਾਂ ਉਹਨਾਂ ਦਾ ਹੱਥ ਠੋਕਾ ਬਣਿਆ ਬੈਠਾ। ਸੋ ਇਸ ਕਰਕੇ
ਪ੍ਰਗਟ ਸਿੰਘ ਜੀ, ਦਿੱਲੀ ਤੋਂ ਮੰਤਰੀ ਆਉਂਦੇ ਨੇ, ਆ ਕੇ ਪਹਿਲਾਂ ਪੰਜਾਬ
ਸਰਦਾਰ ਸਰਦਾਰ ਜੀ, ਤੁਸੀਂ ਵੀ ਪੱਗ ਤੁਸੀਂ ਵੀ ਪੱਗ ਬੰਨੀ ਹੋਈ ਹੈ ਤਾਂ ਪੰਜਾਬ ਦੀ ਪੱਗ ਲਾ ਰਹੇ ਆ ਤੁਸੀਂ, ਥੋੜੀ ਜਿਹੀ ਸ਼ਰਮ ਕਰ ਲਓ।
ਯਾਰ ਕੀ ਹੋ ਗਿਆ? ਬਹੁਤ ਮੈਂ ਕੀ ਹੋ ਗਿਆ?
ਕੀ ਹੋਇਆ ਜੀ?
ਤੁਸੀਂ ਆਪਦੀ ਗੱਲ ਰੱਖ ਲਓ,
ਮੈਂ ਜਿਹੜੀ ਗੱਲ ਕਰਨ ਲੱਗਿਆ,
ਨਹੀਂ, ਹੁਣ ਆਪਾਂ ਗੱਲ ਵੀ ਨਹੀਂ ਕਰ ਸਕਦੇ, ਗੱਲ ਵੀ ਨਹੀਂ ਕਰ
ਰੱਖ ਲਓ ਦੋ ਮਿੰਟ।
ਪ੍ਰਗਟ ਸਿੰਘ ਜੀ, ਦਿੱਲੀ ਤੋਂ ਮੰਤਰੀ ਆਉਂਦੇ ਨੇ, ਉਹ ਪਹਿਲਾਂ
ਸਕਦੇ ਹੁਣ? ਨਹੀਂ, ਗੱਲ ਵੀ ਨਹੀਂ ਕਰ ਸਕਦੇ।
ਓਏ ਅੰਗਦ, ਓਏ ਕੋਈ ਨਹੀਂ।
ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲਬਾਤ ਕਰਦੇ ਨੇ, ਮੀਟਿੰਗ ਕਰਦੇ ਨੇ।
ਪੰਜਾਬ ਦੇ ਮੁੱਖ ਮੰਤਰੀ ਇਹ ਤਾਂ ਇਹ ਤਾਂ ਬਿਲਕੁਲ ਮਿਲੇ ਹੋਏ ਆ।
ਤੁਹਾਨੂੰ ਲੱਗਦਾ ਕੀ ਆ ਵੀ ਇਹ ਮੀਟਿੰਗ ਦੇ ਵਿੱਚ ਕੀ?
ਅਸਲੀ ਗੱਲ ਹੈ, ਟਾਈਮ ਬਾਏ ਕਰ ਰਹੇ ਆ। ਮੈਂ ਤਾਂ ਕਿਸਾਨ ਜਥੇਬੰਦੀਆਂ ਨੂੰ ਵੀ ਕਹੂੰਗਾ, ਕਿਉਂਕਿ ਸਾਡੇ ਯੂਥ ਦਾ ਨੁਕਸਾਨ ਬਹੁਤ ਹੁੰਦਾ, ਸਾਡੇ ਪੰਜਾਬ ਦਾ ਨੁਕਸਾਨ ਬਹੁਤ ਹੁੰਦਾ, ਬਿਲਕੁਲ ਸਲਾਹ ਨਾਲ ਇਕੱਠੇ ਹੋ ਕੇ ਸਾਨੂੰ ਇਹਦੇ ਤੇ ਲੜਾਈ ਲੜਨ ਦੀ ਜ਼ਰੂਰਤ ਹੈ, ਕਿਉਂਕਿ ਅੱਜ ਹਾਲਾਤ ਮੋਦੀ ਸਰਕਾਰ ਨੇ ਇਹੋ ਜਿਹੇ ਪੈਦਾ ਕਰ ਦਿੱਤੇ ਜਿਹੜੇ ਮੇਰਾ ਖਿਆਲ ਆ ਪਿਛਲੇ ਪਝੱਤਰ ਸਾਲਾਂ 'ਚ ਪੈਦਾ ਨਹੀਂ ਹੋਏ।
ਹੋਇਆ ਇਹ ਪੱਗ ਬਾਰੇ ਕੀ ਕਹੋਗੇ ਪਹਿਲਾਂ ਤਾਂ?
ਇਹ ਪੰਜਾਬ ਦੀ ਪੱਗ ਲਾਉਣ ਲੱਗੇ ਹੋਏ ਨੇ, ਇਹ ਪੰਜਾਬ ਦੀ ਪੱਗ ਲਾਉਣ ਲੱਗੇ ਹੋਏ ਆ।
ਧੱਕਾ ਨਾ ਮਾਰੋ।
ਔਰ ਔਰ ਇਹ ਐਮਐਸਪੀ ਜਿਹੜੀ ਆ ਪੂਰੇ ਦੇਸ਼ ਦਾ ਇਸ਼ੂ ਆ, ਨਾ ਕਿ ਪੰਜਾਬ ਦਾ ਔਰ ਹਰਿਆਣੇ ਇਕੱਲੇ ਦਾ। ਲੇਕਿਨ ਹਰਿਆਣਾ ਸਰਕਾਰ ਔਰ ਜਿਹੜੀ ਦੇਸ਼ ਦੀ ਸਰਕਾਰ ਆ, ਉਹ ਇੰਨਾ ਧੱਕਾ ਕਰ ਰਹੀ ਆ, ਜਦ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨ ਆਏ ਸੀ ਔਰ ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਆਏ ਸੀ, ਅਸੀਂ ਇੱਕ ਯੂਥ ਵੱਲੋਂ ਇਕੱਠੇ ਹੋ ਕੇ ਆਏ ਸੀ ਤਾਂ ਕਿ ਇਸ ਮੋਦੀ ਸਰਕਾਰ ਨੂੰ ਔਰ ਖੱਟੜ ਸਰਕਾਰ ਨੂੰ ਝੁਕਾ ਸਕੀਏ, ਕਿਉਂਕਿ ਸਮੇਂ ਲੰਘ ਜਾਂਦੇ ਆ।
ਕਿਸਾਨਾਂ ਦੀ ਲੜਾਈ ਲੜਨਾ।
ਆਹ ਦੇਖੋ ਕਿੰਨੇ ਮੁੰਡੇ ਖਿੱਚ ਰਹੀ।
ਓਏ ਕੋਈ ਗੱਲ ਨਹੀਂ ਯਾਰ, ਕੋਈ ਗੱਲ ਕੋਈ ਗੱਲ ਨਹੀਂ।
ਤਾਂ ਕੀ ਲੱਗਦਾ, ਜਿਵੇਂ ਉਹਨਾਂ ਨੇ ਐਮਐਸਪੀ ਦੀ ਗੱਲ ਕੀਤੀ ਕਿ ਅਸੀਂ ਪੰਜ ਦਾਲਾਂ ਦੇ ਉੱਤੇ ਐਮਐਸਪੀ ਇਸ ਤਰੀਕੇ ਨਾਲ ਦਵਾਂਗੇ, ਐਨਸੀਸੀਐਫ ਦੀ ਗੱਲ ਹੋਈ ਹੈ ਉਸ ਦੇ ਵਿੱਚ, ਤੁਹਾਨੂੰ ਕੀ ਲੱਗਦਾ ਉਹਨਾਂ ਨੇ ਪੰਜ ਸਾਲ ਦੀ ਗਾਰੰਟੀ ਵੀ ਦੇਣ ਦੀ ਕੋਸ਼ਿਸ਼ ਕਰਦੇ?
ਯਾਰ ਅਸੀਂ ਬੇਸਿਕਲੀ ਕੋਈ ਇਹ ਕਿਸਾਨਾਂ ਦਾ ਮੁੱਦਾ, ਕਿਸਾਨਾਂ ਨੂੰ ਅਸੀਂ ਉਹਨਾਂ ਦੇ ਨਾਲ ਹੈ, ਲੇਕਿਨ ਪੀਸਫੁਲੀ ਪ੍ਰੋਟੈਸਟ ਤਾਂ ਕਰਨ ਦੇਣ, ਕਿਉਂਕਿ ਕਦੀ ਇਦਾਂ ਵੀ ਹੋਇਆ ਵੀ ਇੱਕ ਸੂਬੇ ਦੇ ਵਿੱਚ, ਇੱਕ ਦੇਸ਼ ਦੇ ਵਿੱਚ ਵਿੱਚ ਬਾਰਡਰ ਬਣਾ ਦਿੱਤਾ ਜਾਵੇ ਤਾਂ ਕਿ ਦੂਸਰਾ ਜਿਹੜਾ ਸੂਬਾ ਆ ਉੱਥੇ ਜਾ ਨਾ ਸਕੇ। ਔਰ ਔਰ ਪੁਲਿਸ ਲਾਠੀ
ਪੁਲਿਸ ਕੁੱਟ ਰਹੀ ਜੀ, ਉਹ ਧੱਕਾ ਕਰ ਰਹੀ ਆ।
ਤਾਂ ਬਿਲਕੁਲ ਨੌਜਵਾਨ।
ਦਿੱਲੀ ਦੀਆਂ ਬਰੂਹਾਂ ਤੇ ਪਹੁੰਚਣ ਦਿੱਤਾ ਜਾਵੇ, ਆਪਦੀ ਗੱਲ ਰੱਖੀ ਜਾਵੇ ਔਰ ਜਿਹੜੀਆਂ ਗੋਲੀਆਂ ਕਿਸਾਨਾਂ ਤੇ ਚਲਾਈਆਂ ਗਈਆਂ ਉਹਦੇ ਤੇ ਪਰਚਾ ਰਜਿਸਟਰ ਹੋਵੇ, ਐਮਐਲਆਰ ਕਰਕੇ ਪਰਚਾ ਰਜਿਸਟਰ ਹੋਵੇ। ਕਿਸਾਨ ਏਕਤਾ ਜ਼ਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਮੋਦੀ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਹਾਏ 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 ਹਾਏ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਜਿੰਦਾਬਾਦ, ਜਿੰਦਾਬਾਦ।
ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਘੇਰਨ ਦੀ ਪ੍ਰਯਾਸ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਡਿਟੇਨ ਕਰਨ ਤੋਂ ਬਾਅਦ ਹੁਣ ਇੱਥੋਂ ਲੈ ਕੇ ਜਾਂਦੀ ਹੋਈ ਚੰਡੀਗੜ੍ਹ ਪੁਲਿਸ। ਦੂਜੇ ਪਾਸੇ ਉਹਨਾਂ ਨੂੰ ਹੁਣ ਇਸ ਤਰ੍ਹਾਂ ਦਾ ਪ੍ਰੋਟੈਸਟ ਕਰਨਾ ਜਾਂ ਫਿਰ ਨਹੀਂ ਅਲਾਉ ਕੀਤਾ ਗਿਆ। ਹਾਲਾਂਕਿ ਅਚਾਨਕ ਇਹ ਪਹੁੰਚੇ ਸੀਗੇ, ਹੱਥ ਪਰ ਜ਼ਰੂਰ ਇੱਥੇ ਚੰਡੀਗੜ੍ਹ ਪੁਲਿਸ ਦੇ ਵੀ ਪੂਰਦੇ ਨਜ਼ਰ ਆਏ, ਕਿਉਂਕਿ ਅਚਾਨਕ ਇਹ ਪਹੁੰਚੇ ਸੀਗੇ ਆਪਣਾ ਆਪਣੇ ਸਪੋਰਟਰਸ ਲੈ ਕੇ। ਕਾਂਗਰਸ ਦੇ ਲੀਡਰ ਇੱਥੇ ਹੱਥਾਂ 'ਚ ਬੈਨਰ ਲੈ ਕੇ ਇੱਥੇ ਪਹੁੰਚੇ ਸੀਗੇ ਤੇ ਹੁਣ ਪੁਲਿਸ ਨੂੰ ਵੀ ਇੱਥੇ ਪੂਰਾ ਡਿਪਲੋਏ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਵੇਖੋ, ਪੁਲਿਸ ਨੂੰ ਇੱਥੇ ਪੂਰਾ ਡਿਪਲੋਏ ਕਰਨ ਤੋਂ ਬਾਅਦ ਸਾਰਿਆਂ ਨੂੰ ਡਿਟੇਨ ਕਰ ਲਿਆ ਗਿਆ ਔਰ ਡਿਟੇਨ ਕਰਨ ਤੋਂ ਬਾਅਦ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਇਆ ਗਿਆ। ਹਾਲਾਂਕਿ ਸਾਫ਼ ਤੌਰ ਤੇ ਪ੍ਰਗਟ ਸਿੰਘ ਕਹਿੰਦੇ ਨਜ਼ਰ ਆਏ, ਢਿੱਲੋਂ ਕਹਿੰਦੇ ਨਜ਼ਰ ਆਏ ਕਿ।